ਪਿਆਰੂਆਂ ਪਾਸੇ ਗੱਡੀ ਇੱਕ ਕਰਦੀ ਆਪ ਦਾ ਕਿ ਕਿਹਨਾਂ ਦੀ ਨਹੀਂ ਸਰ ਆਪੇ ਘਾੜਦੇ ਆਉਂਦੇ ਆ ਆਪਣੀ ਘਾੜਦੇ ਆਉਂਦੇ ਆ ਬੜੇ ਮਜੇ ਨਾਲ ਆਉਂਦੇ ਆ ਇਸੇ ਖੇਡ ਦਾ ਏਰੀਆ ਵਾ ਟਰਾਲੀਆਂ ਦੇ ਲਾਗਵੜੀਆਂ ਦੀ ਬਾੜੀਆਂ ਦੇ ਕਰਾਸ ਕਰਕੇ ਆਏ ਆ ਕੋਈ ਮੁੰਡੇ ਅੱਗੇ ਅੱਖਾਂ ਦੇ ਕਹਿੰਦੇ ਤੁਸੀਂ ਬੜੇ ਮਜੇ ਨਾਲ ਜਾਣਦੇ ਹੋ ਬਈ ਤੇ ਇਹ ਬੜੀ ਸਪੀਡ ਤੇ ਆਉਂਦਿਆ ਬਸ ਅੱਛਾ ਕਰਾਊਡਰ ਨਿਕਾਇਆ ਵਾ ਤੇ ਟਰਾਲੀ ਦੇ ਮਗਰ ਮਾਰੀ ਏ ਟਰਾਲੀ ਦੇ ਤੋਂ ਟਰੈਕ ਦੇ ਹੁਕਰੇ ਨਾ ਟੁੱਟਦੇ ਤੇ ਇਹਨੇ ਨਾਲ ਡਰ ਕੇ ਵੀ ਪੰਡਰਾ ਦਿਆ ਨਸ਼ੇ ਚ ਧੁੰਦ ਹੋਇਆ ਸੀ ਹਾਂ ਜਦ ਵੀ ਹੋਇਆ ਕੋਈ ਹਾਂਜੀ ਇਹ ਟਰਾਲੀ ਦੇ ਮਗਰ ਮੁੰਡਾ ਮੋਟਰਸਾਈਕਲ ਵਾਲਾ ਉਹਦੇ ਆਇਆ ਟਰ ਮੋਟਰਸਾਈਕਲ ਚ ਭਾਗੀ ਨਹੀਂ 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 ਬੋ ਜੀ ਇਧਰੋਂ ਹੰਡੀ ਬੱਸ ਆਈ ਜਾਂਦੇ ਇਧਰ ਨੂੰ ਠੀਕ ਜੀ ਹਾਂਜੀ ਅਸੀਂ ਜਾਂਦੇ ਪਟਾਲੇ ਨੂੰ ਢਲਾ ਕੇ ਇਧਰੋਂ ਠੀਕ ਜੀ ਟਰੈਕਟਰ ਨਾਲ ਕੋਈ ਬਸ ਬੜੀ ਵਧੀਆ ਲੰਗ ਹੀ ਆ ਬਾਅਦ ਜਦੋਂ ਨੇ ਕੱਟ ਜਾ ਮਾਰਿਆ ਨਾ ਤੇ ਉਹ ਗਾਰਲੀ ਨੁੱਕਰ ਦੇ ਵਜਾ ਨਾਲ ਟਰਾਲੀ ਵੀ ਨਾਲ ਟਿੱਤੀ ਆ ਉਹ ਵੀਰੇ ਇੱਕ ਮੋਟਰਸਾਈਕਲ ਵਾਲਾ ਮਗਰ ਆਉਂ ਰਿਹਾ ਏ ਭਾਈ ਤੇ ਉਹਦਾ ਉਹ ਮਤਲਬ ਵਜ ਗਿਆ ਵਿਚ ਤੇ ਉਹਦੀਆਂ ਆੜੀਆਂ ਉਂਗਲਾਂ ਨੇ ਸਾਰੀਆਂ ਇਹ ਸਾਰੀਆਂ ਫੈਕਚਰ ਹੋ ਗਿਆ ਬਾਜ ਨੂੰ ਖੜਿਆ ਇਹ ਜਹਾਨਾ ਤੁਮਾ ਜਨੋਂ ਹਸਪੀਟਲ ਵਾਲਾ ਕਿਹਾ ਮੈਂ ਇਹਦਾ ਆਪਰੇਟ ਹੋਣਾ ਦੀ ਹੱਡੀ ਮਤਲਬ ਸਾਰੀਆਂ ਹੱਡੀਆਂ ਟੁੱਟ ਗਈਆਂ ਨੇ ਉਹ ਮੰਜੀਆਂ ਵੀਰੇ ਨਾ ਲਾਗ ਨਹੀਂ ਪਤਾ ਹੋ ਉਹ ਮਤਲਬ ਉਹਦੀ ਫੈਮਿਲੀ ਜਿਹੜੀ ਆਈ ਪਹਿਲਾਂ ਉਹਨਾਂ ਨੇ ਮਾਝਾ ਹਸਪਤਲ ਖੜਿਆ ਇਹਨੂੰ ਹੁਣ ਉਹ ਮਤਲਬ ਲੈ ਕੇ ਗਏ ਆ ਸ਼ਾਇਦ ਅੰਮ੍ਰਿਤਸਰ ਲੈ ਗਏ ਪਤਾ ਨਹੀਂ ਕਿੱਥੇ ਲੈ ਗਏ ਇਹ ਕਿਹੜਾ ਭਾਈ ਪੰਜਾਬ ਰੋਡ ਬੱਸ ਚਲਾਉਂਦੇ ਆਣਾ ਉਹ ਹੈਗਾ ਜੀ ਦਾਦ ਜੋਧਾ ਮੀਂਤਾ ਨਹੀਂ ਤੇ ਉਧਰ ਕਈ ਵੇਖਿਆ ਵੀ ਨਹੀਂ ਗਾ ਮਗਰ ਭੱਜ ਗਏ ਆ ਨਾ ਦੇ ਨਾ ਤੱਕੀ ਮਾਰ ਪਈ ਭੱਜ ਗਏ ਉੱਥੇ ਰੱਬੀ ਤੀ ਆ ਬੜੀ ਸਪੀਡ ਤੇ ਕਸੂਰ ਨਾ ਹੁੰਦਾ ਤੇ ਨਾ ਪਾਈ ਠੀਕ ਹੈ ਇਹ ਟਰੈਕਟਰ ਵਾਲਾ ਸਾਰੇ ਬੰਦੇ ਇੱਥੇ ਘੁਲੋਤੇ ਆ ਉਹ ਦੋਏ ਆਪਣਾ ਬੱਸ ਛੱਡ ਕੇ ਦੇ ਵਾ ਗਮੀ ਨੱਕੀ ਰੱਖਦੀ ਗੱਡੀ ਆ ਛੱਡ ਕੇ ਫਨਾਰ ਹੋ ਗਿਆ ਬੱਸ ਖਰਾਬ ਕੀਤੀ ਆਪਣੇ ਬੰਦੇ ਖਲਾਈ ਆ ਉਹ ਦੇਖਣ ਲਈ ਕਿ ਕੋਈ ਗਲਬਾ ਨਹੀਂ ਹੋਈ ਉਹ ਵੇਖ ਕੇ ਜੇ ਮਰਦਾ ਨਾ ਫੋਨ ਕਰਕੇ ਉਹ ਵੀ ਚੁੱਪ ਕਰਕੇ ਚਲ ਗਏ ਆਮਾਨ ਲੈ ਕੇ ਚਲ ਗਏ ਆਮਾਨ ਲੈ ਕੇ ਚਲ ਗਏ ਆ ਵੀ ਇਹ ਅੱਗੇ ਕੁਦਰਤੀ ਉਹ ਆਪਣਾ ਝੋਲਾ ਵੀ ਛੱਡ ਗਏ ਆ ਪਾਸੇ ਦੀ ਆਪਣਾ ਝੋਲਾ ਵੀ ਛੱਡ ਗਏ ਆ ਹਾਂ ਤਨਾਟਾ ਕਹਿ ਰਿਹਾ ਤੇ ਹੁਣ ਇਹ ਟ੍ਰੈਫਿਕ ਹੈ ਲੋਕਾਂ ਦਾ ਸਹੀ ਗੱਲ ਹੈ ਇੱਕ ਥਿਆੜੀਦਾਰ ਬੰਦਾ ਵਾ ਉਹਨੇ ਉਹੋ ਕਮਾਉਣਾ ਖਾਣਾ ਤੇ ਉਹਨੂੰ ਧੀ ਭੱਜ ਇਹ ਪ੍ਰਸ਼ਾਸਨ ਦਾ ਜਾਈਦੀ ਹੈ ਵੀ ਥੋੜਾ 2 ਘੰਟੇ ਨਾ ਨਹੀਂ ਆਇਆ ਨਹੀਂ ਆਇਆ ਕਿ ਇਹ ਸਰਕਾਰੀ ਬੱਸ ਤਾਂ ਜਿਹੜੇ ਬਟਾਲੇ ਚਲਦੀ ਆਣਾ ਅਲੀਆ ਦਾ ਕੋ ਹੌਲੀ ਹੁੰਦੀ ਹੈ ਜਦੋਂ ਅਲੀਆ ਤੋਂ ਬਾਅਦ ਉਹ ਇੰਨੀ ਤੇਜ਼ ਫੜੇ ਘੜ ਵਿੱਚ ਹੁੰਦੀ ਹੈ ਕੋਈ ਹਿਸਾਬ ਨਹੀਂ ਆਦੀ ਤੇਜ਼ ਭਾਦੀ ਬਹੁਤ ਜਲਦੀ ਬਹੁਤ ਤੇਜ਼ ਹੁੰਦੀ ਹੈ ਘੜੀਆਂ ਬਟਾਲਾ ਰੋਡ ਪੰਜਾਬ ਰੋਡ ਦੇ ਬਾਅਦ ਤੇ ਟਰਾਲੀ ਕਿ ਜੰਗਮਤ ਕਰੀਏ ਯਾ ਕੀ ਯਾ ਮਾਵਾ ਤੁਹਾਨੂੰ ਥੋੜੀ ਜਿਹਾ ਪਹਿਲਾਂ ਪਤਾ ਲੱਗਾ ਇਹ ਵਾਪਰੇ ਇੱਥੇ ਬਟਾਲਾ ਰੋਡ ਦੇ ਉੱਤੇ ਰੋਡਵੇਸ ਬੱਸਾਂ ਤੇ ਟਰੱਕ ਦਾ ਐਕਸੀਡੈਂਟ ਹੋਇਆ ਮੌਕੇ ਤੇ ਆਏ ਆ ਮੌਕੇ ਤੇ ਆ ਕੇ ਵੇਖਿਆ ਕੋਈ 60 ਵਗੈਰਾ ਨਹੀਂ ਲੱਗੀ ਨਾ ਟਰੈਕਟਰ ਵਾਲਿਆਂ ਨੂੰ ਲੱਗੀ ਆ ਟਰਾਲੀ ਦਾ ਵੀ ਨਿਸ਼ਾਨ ਹੋਇਆ ਬੱਸ ਦਾ ਵੀ ਨਿਸ਼ਾਨ ਹੋਇਆ ਬੱਸ ਆ ਫਿਰ ਝੜਿਆ ਟਰੈਕਟਰ ਟਰਾਲੀ ਆਪਣੀ ਸਾਈਡ ਆ ਬਾਕੀ ਹੁਣ ਦੇਖਦੇ ਆ ਮੌਕੇ ਦੇ ਉੱਤੇ ਕਿਹੜੀ ਗਲਤੀ ਹੈ ਕੀ ਆ ਜੋ ਵੀ ਹੁੰਦਾ ਉਹਨੂੰ ਦੇਖਾਂਗੇ ਯਕੀਨ ਬਾਰੇ ਅਰੇ ਤੇ ਕੋਈ ਕਲੀਅਰ ਨਹੀਂ ਕੋਈ ਮਗਰ ਕਹਿ ਰਹੇ ਕਿ ਇਹਨਾਂ ਦੇ ਆ ਰਿਹਾ ਹੈ ਕੋਈ ਮੋਟਰਸਾਈਕਲ ਦੇ ਉੱਤੇ ਉਹ ਵਿੱਚ ਮੜਾ ਟਰਾਲੀ ਦੇ ਜਾਂ ਜਿਸ ਤਰੀਕੇ ਵੀ ਉਹਨੂੰ 60 ਵਗੈਰਾ ਲੱਗੀ ਆ ਉਹਦਾ ਹੁਣ ਦੇਖਦੇ ਆ ਕਿੱਥੇ ਡਾਕ ਵਗੈਰਾ ਤੇ ਸਰ ਬੱਸ ਡਰਾਈਵਰ ਬੱਸ ਡਰਾਈਵਰ ਨੇ ਮੌਕੇ ਦੇ ਉੱਤੇ ਆਗਾ ਹੀ ਪਤਾ ਕਰਦੇ ਹੁਣ ਕਿਹੜੀ ਡਿਊਟੀ ਕਿ ਵਾਪਰ ਰੋਡਵੇਲ ਵਾਲਿਆਂ ਨਾਲ ਕਾਰਜਕਾਰੀ ਤੌਰ ਤੇ ਉਥੋਂ ਲੋ ਕਾਰਵਾਈ ਕੀਤੀ। ਉਥੋਂ ਆਪਾਂ ਮੌਕੇ ਤੇ ਆਏ ਆ। ਜੋ ਕਾਰਵਾਈ ਬਿਆਨ ਲਗਾਉਂਦੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਦੇ ਆਂਗੇ। ਪਤਾ ਲੱਗਾ ਬਸ ਤਾਂ ਤੂੰ ਆਈ ਹੈ। ਬਸ ਤਾਂ ਬਟਾਲੇੋਂ ਆਈ ਹੈ, ਕਨਫਰਮ ਹੋਏਗਾ ਕਿ ਕਿਸੋ ਤੋਂ ਆਈ ਹੈ। ਇਹ ਬਟਾਲਾ ਡੇਪੂ ਦੀ ਬੱਸ ਹੈਗੀ ਆਈ। ਇਸ ਟਾਈਮ ਤੋਂ ਆਂਦੀ ਹੈ। ਇਹਦੇ ਬਾਰੇ ਵੀ ਰੋ ਰੋ ਕੇ। ਤੋਂਗੇ ਨਾਡਾ ਡਰਾਈਵਰ ਹੈ ਨਾ ਕਾਰਟ